ਇੱਕ ਬਹੁਤ ਹੀ ਸ਼ਰਮਨਾਕ ਗੱਲ ਸਾਡੇ ਸਾਹਮਣੇ ਆਈ ਹੈ ਕਿ ਸਾਡੇ ਮਗਰੋਂ shambhu ਬਾਰਡਰ ਤੇ ਜਿੱਥੇ ਸਾਡੀ ਅਸੀਂ ਸੇਵਾ ਕਰ ਰਹੇ ਸੀ ਨਿਰੰਤਰ, ਉੱਥੇ ਚੋਰੀ ਹੋ ਗਈ ਹੈ, ਜਿੱਥੋਂ ਕਿ ਸਾਡਾ ਕੂਲਰ, ਇਨਵੇਟਰ ਅਤੇ ਫਰਾਟਾ ਚੱਕਿਆ ਗਿਆ ਹੈ, ਸਾਨੂੰ ਦੱਸਣ ਸੁਣਨ 'ਚ ਆਇਆ ਹੈ। ਅਤੇ ਜਾਲੀ ਵੀ ਉੱਥੇ ਸਾਨੂੰ ਵੀਡੀਓ ਕਾਲ 'ਤੇ ਦਿਖਾਇਆ ਗਿਆ ਕਿ ਉੱਥੇ ਜਾਲੀ ਫਾੜ ਕੇ ਵੀ ਸਮਾਨ ਕੱਢਿਆ ਗਿਆ ਹੈ। ਹੁਣ ਆਪਾਂ ਉੱਥੇ ਜਾ ਕੇ ਦੇਖਾਂਗੇ ਕਿ ਹੋਰ ਕੀ ਕੀ ਉੱਥੋਂ ਚੋਰੀ ਹੋਇਆ ਹੈ। ਬਟ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈ ਕਿ ਪਹਿਲਾਂ ਸਾਡੀ ਗੱਡੀ 'ਤੇ ਇੱਦਾਂ ਝਰੀਟਾਂ ਪਾਈਆਂ ਗਈਆਂ ਔਰ ਹੁਣ ਉੱਥੇ ਚੋਰੀ ਹੋ ਗਈ। ਸੋ ਮੈਂ ਬੇਨਤੀ ਕਰੂੰਗੀ ਕਿ ਜੋ ਵੀ ਇਹ ਸਭ ਚੀਜ਼ਾਂ ਕਰ ਰਹੇ ਨੇ, ਬੇਨਤੀ ਹੈ ਉਹਨਾਂ ਨੂੰ ਜੀ ਇੱਦਾਂ ਨਾ ਕਰੋ, ਅਸੀਂ ਤੁਹਾਡਾ ਕੁਛ ਇੱਦਾਂ ਦਾ ਨਹੀਂ ਵਿਗਾੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਜਿਸ ਭੈਣ ਦੀ ਸਕਰੀਨ ਤੇ ਤੁਸੀਂ ਵੀਡੀਓ ਦੇਖੀ, ਇਸ ਭੈਣ ਨੂੰ ਤੁਸੀਂ ਸੰਭੂ ਮੋਰਚੇ ਦੇ ਵਿੱਚ ਵੀ ਦੇਖਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜੋ ਕਪੂਰਥਲੇ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ ਸੀ ਉਸ ਦੇ ਵਿੱਚ ਵੀ ਦੇਖਿਆ। ਪਰ ਹੁਣ ਇਸ ਭੈਣ ਦਾ ਜੋ ਸੰਭੂ ਮੋਰਚੇ ਦੇ ਵਿੱਚ ਇੱਕ ਟੈਂਟ ਲਗਾਇਆ ਗਿਆ ਸੀ, ਜਿੱਥੇ ਕਿ ਉਹ ਲੋੜਵੰਦਾਂ ਦੀ ਮਦਦ ਕਰਦੇ ਸੀ, ਡਾਕਟਰੀ ਸਹਾਇਤਾ ਦਿੰਦੇ ਸੀ, ਮੱਲ੍ਹਮ ਪੱਟੀ ਕਰਦੇ ਸੀ, ਦਵਾਈਆਂ ਦਿੰਦੇ ਸੀ ਮਰੀਜ਼ਾਂ ਨੂੰ, ਉੱਥੇ ਚੋਰੀ ਹੋ ਗਈ ਆ ਤੇ ਵੱਡਾ ਨੁਕਸਾਨ ਕੀਤਾ ਗਿਆ ਇਸ ਭੈਣ ਦਾ, ਜਿਸ ਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਤੁਹਾਡਾ ਕੀ ਕਹਿਣਾ ਅਜਿਹੇ ਲੋਕਾਂ ਬਾਰੇ ਜੋ ਕਿ ਇਸ ਤਰ੍ਹਾਂ ਸੇਵਾ ਕਰਨ ਵਾਲਿਆਂ ਦੇ ਨਾਲ ਹੱਥ ਤਾਂ ਕੀ ਵਟਾਉਣਾ, ਉਲਟਾ ਉਹਨਾਂ ਦਾ ਨੁਕਸਾਨ ਕਰਦੇ ਨੇ, ਤੇ ਅਜਿਹੇ ਲੋਕਾਂ 'ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਜ਼ਰੂਰ ਕਮੈਂਟ ਕਰਨਾ। ਆਓ ਤੁਹਾਨੂੰ ਇਸ ਭੈਣ ਦੀ ਪੂਰੀ ਵੀਡੀਓ ਵੱਲ ਵੀ ਲੈ ਚੱਲਦੇ ਹਾਂ ਅਤੇ ਕਪੂਰਥਲਾ ਰੋਡ ਸ਼ੋਅ ਵਾਲੀ ਵੀ ਇੱਕ ਖਾਸ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮੇਰੇ ਮਗਰ ਇੱਕ THAR ਗੱਡੀ ਦੇਖ ਰਹੇ ਹੋ, ਇਹ THAR ਗੱਡੀ ਉਹੀ ਆ ਜੋ ਕਿ ਤੁਸੀਂ ਸੰਭੂ ਮੋਰਚੇ ਦੇ ਵਿੱਚ ਵੀ ਅਕਸਰ ਦੇਖਦੇ ਰਹੇ ਹੋ। ਮੇਰੇ ਨਾਲ ਭੈਣ ਹਿਨਾ ਤੇ ਵੀਰ ਨਵਦੀਪ ਸਿੰਘ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਅੱਜ ਉਹ ਕਿਵੇਂ ਉਰੇ ਪਹੁੰਚੇ ਨੇ। ਸਭ ਤੋਂ
ਅੱਜ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਪੋਰਟ ਕਰਨ ਆਏ ਹਾਂ। ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ ਭੈਣ ਹੋਣ ਦੇ ਨਾਤੇ ਉਹਨਾਂ ਨੂੰ ਸਪੋਰਟ ਕਰਨ ਆਈ ਹਾਂ ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਸਾਡੀ ਆਉਣ ਵਾਲੀ ਨਸਲ ਹੈ, ਉਹਨਾਂ ਵਿੱਚ ਸੁਧਾਰ ਆ ਸਕੇ। ਕਿਉਂਕਿ ਅੱਜ ਕੱਲ੍ਹ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਆਪਣੀ ਜਨਰੇਸ਼ਨ ਜਿਹੜੀ ਹੈ ਨਸ਼ਿਆਂ 'ਚ ਡੁੱਬਦੀ ਜਾ ਰਹੀ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਅੰਮ੍ਰਿਤਪਾਲ ਸਿੰਘ ਜੀ ਦਾ ਬਹੁਤ ਵੱਡਾ ਰੋਲ ਰਿਹਾ ਕਿ ਉਹਨਾਂ ਨੇ ਕਾਫੀ ਨੌਜਵਾਨਾਂ ਨੂੰ ਨਸ਼ੇ ਛੁਡਾ ਕੇ ਅੰਮ੍ਰਿਤ ਛਕਾਇਆ। ਸੋ ਮੈਂ ਇਹੀ ਚਾਹੂੰਗੀ, ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਵੀ ਕਰੂੰਗੀ ਆ, ਆਪਣੀਆਂ ਜਿਹੜੀਆਂ ਮਾਵਾਂ ਬੈਠੀਆਂ ਨੇ ਘਰਾਂ 'ਚ, ਧੀਆਂ ਬੈਠੀਆਂ ਨੇ, ਉਹਨਾਂ ਦਾ ਕੰਮ ਸਿਰਫ ਰੀਲਾਂ ਬਣਾਉਣਾ ਨਹੀਂ ਰਹਿ ਗਿਆ। ਉਹਨਾਂ ਨੂੰ ਚਾਹੀਦਾ ਹੈ ਕਿ ਆਪਾਂ ਆਓ ਪੰਜਾਬ ਦੀਆਂ ਧੀਆਂ ਰਲ ਮਿਲ ਕੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਸਪੋਰਟ ਕਰਕੇ ਉਹਨਾਂ ਨੂੰ ਜਿੱਤ ਹਾਸਿਲ ਕਰਵਾਈਏ, ਤਾਂ ਕਿ ਉਹ ਆਉਣ ਵਾਲੀ ਨਸਲ ਨੂੰ ਇੱਕ ਵਧੀਆ ਆਉਣ ਵਾਲੀ ਨਸਲ ਨੂੰ ਇੱਕ ਵਧੀਆ ਸਿੱਖਿਆ ਦੇ ਸਕਣ।
ਇੱਕ ਲੋਕਾਂ ਦੇ ਵਿੱਚ ਇਹ ਵੀ ਗੱਲ ਚੱਲ ਰਹੀ ਹੈ ਕਿ ਜੋ ਇਹ ਲੋਕ ਸਭਾ ਵੋਟਾਂ ਨੇ, ਇਹਦੇ ਨਤੀਜੇ ਨੇ, ਇਹ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਉਹਦਾ ਮੁੱਢ ਬੰਨਣਗੀਆਂ ਤੇ ਸੰਗਤ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਅਗਲਾ ਮੁੱਖ ਮੰਤਰੀ ਦੇਖਣਾ ਚਾਹੁੰਦੀ ਆ। ਤੁਸੀਂ ਵੀ ਇੱਕ ਨੌਜਵਾਨ ਹੋ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਮੈਂ ਇਹੀ ਸੋਚ ਰਹੀ ਹਾਂ ਕਿ ਦੇਖੋ, ਇੱਕ ਸ਼ੁੱਧ ਸੋਚ ਵਾਲਾ ਜਿਹੜਾ ਇਨਸਾਨ ਆ, ਉਹ ਇੱਕ ਸ਼ੁੱਧ, ਜੇ ਅਗਰ ਉਹਦੀ ਸੋਚ ਸ਼ੁੱਧ ਆ ਤੇ ਉਹ ਆਉਣ ਵਾਲੀ ਨਸਲ ਨੂੰ ਵੀ ਸ਼ੁੱਧ ਕਰੇਗਾ, ਤੇ ਜੇਕਰ ਉਹ ਮੁੱਖ ਮੰਤਰੀ ਬਣਦੇ ਆ ਤੇ ਇਹ ਤੋਂ ਵੱਡਾ ਉਪਰਾਲਾ ਹੋਰ ਕੋਈ ਨਹੀਂ ਹੋ ਸਕਦਾ। ਔਰ ਇਹ ਇਹ ਬਹੁਤ ਹੀ ਵੱਡਾ ਅ, ਸਾਡੇ ਲਈ ਮਤਲਬ ਦੇਖਣ ਲਈ ਹੋਏਗਾ, ਜਿੱਦਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਤੁਸੀਂ ਦੇਖਿਆ ਕਿ ਜੇ ਉਹ- ਜਦੋਂ ਉਹ ਰਾਜਾ ਸੀਗਾ ਤੇ ਆਪਣੀ ਪ੍ਰਜਾ ਉਹਨਾਂ ਨੇ ਕਿੰਨੀ ਖੁਸ਼ ਰੱਖੀ ਸੀ। ਸੋ ਮੈਨੂੰ ਐਵੇਂ ਲੱਗਦਾ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਅੱਗੇ ਜਾ ਕੇ ਮੁੱਖ ਮੰਤਰੀ ਵੀ ਬਣਦੇ ਆ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਬਹੁਤ ਹੀ ਸੁਧਰੀ ਹੋਵੇਗੀ ਔਰ ਨਸ਼ਿਆਂ ਤੋਂ ਕਾਫੀ ਦੂਰ ਰਹੇਗੀ।
ਵੀਰ ਨਵਦੀਪ ਸਿੰਘ ਵੀ ਖੜੇ ਨੇ। ਪਹਿਲਾਂ ਇਹਨਾਂ ਦਾ ਕ- ਕਹੂੰਗਾ ਦੂਰੋਂ ਰੂਪ ਦਿਖਾਓ ਪੂਰਾ, ਕਿੰਨਾ ਸੋਹਣਾ ਰੂਪ ਚੜਿਆ ਵੀਰ ਨੂੰ। ਪਹਿਲਾਂ ਸੰਭੂ ਮੋਰਚੇ ਦੇ ਵਿੱਚ ਵੀ ਦੇਖਦੇ ਆ, ਜ਼ਮੀਨ ਅਸਮਾਨ ਦਾ ਫਰਕ ਪਿਆ। ਵੀਰੇ, ਪਹਿਲਾਂ ਤਾਂ ਇਹ ਦੱਸਿਓ ਵੀ ਹੁਣ ਕਿੰਨਾ ਕੁ ਮਾਣ ਮਹਿਸੂਸ ਹੁੰਦਾ, ਕਿੰਨਾ ਕੁ ਫਰਕ ਲੱਗਦਾ ਪਰਸਨੈਲਿਟੀ ਦੇ ਵਿੱਚ ਆਪਣੀ?
ਅ, ਮਾਣ ਅ, ਅਸੀਂ ਜਦੋਂ ਭੁੱਲੇ ਭਟਕੇ ਆਪਾਂ ਵਾਪਸ ਆਪਣੇ ਧਰਮ 'ਚ ਜੁੜ ਗਏ ਆ, ਹੁਣ ਐਂ ਲੱਗਦਾ ਵੀ ਆਪਣੇ ਘਰ ਪਰਤ ਆਏ ਆ। ਮਾਣ ਬਹੁਤ ਮਹਿਸੂਸ ਹੁੰਦਾ ਜਦੋਂ ਕੋਈ ਸਰਦਾਰ ਜੀ ਕਹਿ ਕੇ ਬੁਲਾਉਂਦਾ ਆ, ਤਾਂ ਐਂ ਲੱਗਦਾ ਵੀ ਅਸੀਂ ਹੁਣ ਰਾਜੇ ਬਣ ਗਏ ਆ, ਅਸੀਂ ਆਪਣੀ ਪਛਾਣ 'ਚ ਆ ਗਏ ਆ। ਹੁਣ ਆਪਾਂ ਸਿੰਘ ਆ, ਆਪਾਂ ਸ਼ੇਰ ਆ, ਆਪਾਂ ਆਪਣੀ ਪਛਾਣ 'ਚ ਆ ਗਏ ਆ। ਹੁਣ ਅਸੀਂ ਆਪਣਾ ਪੰਜਾਬ ਬਚਾਉਣਾ ਆ। ਇਹ ਹੁਣ ਸਿਰਫ ਸਾਡਾ ਕੰਮ ਇਹ ਰੀਲਾਂ ਬਣਾਉਣਾ ਨਹੀਂ ਰਹਿ ਗਿਆ ਜਾਂ ਇਹ ਪੰਜਾਬ ਛੱਡ ਕੇ ਭੱਜਣਾ ਨਹੀਂ ਰਹਿ ਗਿਆ। ਹੁਣ ਅਸੀਂ ਇੱਥੇ ਰਹਿ ਕੇ ਡਟ ਕੇ ਆਪਣੇ ਪੰਜਾਬ ਨੂੰ ਬਚਾਉਣ ਲਈ ਬਹੁਤ ਉਪਰਾਲਾ ਕਰਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਡਟ ਕੇ ਸਾਥ ਦੇਵਾਂਗੇ ਜੀ।
ਜੇਕਰ ਗੱਲ ਕਰੀਏ ਸਭ ਤੋਂ ਉਹ ਇੱਕ ਚੀਜ਼, ਜੇਕਰ ਗੱਲ ਕਰੀਏ, ਵੈਸੇ ਤਾਂ ਬਹੁਤ ਖੂਬੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ, ਜੇਕਰ ਗੱਲ ਕਰੀ ਜਾਵੇ ਇੱਕ ਉਹ ਖਾਸ ਗੱਲ ਕਿਹੜੀ ਆ ਜਿਹੜੀ ਤੁਹਾਨੂੰ ਖਿੱਚ ਪਾਉਂਦੀ ਹੈ, ਜਿਹੜੀ ਕਹਿ ਸਕਦੇ ਆ ਸੰਭੂ ਮੋਰਚੇ ਤੋਂ ਅੱਜ ਕਪੂਰਥਲੇ ਵੀ ਤੁਹਾਨੂੰ ਖਿੱਚ ਲਈ?
ਅ, ਖਾਸ ਗੱਲ ਮੈਨੂੰ ਉਹਨਾਂ ਦੀ ਦਲੇਰੀ ਲੱਗਦੀ ਆ ਕਿ ਉਹ ਜ਼ੁਲਮ ਦੇ ਖਿਲਾਫ, ਗਲਤ ਦੇ ਖਿਲਾਫ ਬੋਲ ਸਕਦੇ ਆ, ਤੇ ਇਹੋ ਜਿਹਾ ਇਨਸਾਨ, ਸਹੀ ਤਾਂ ਸੱਚ ਬੋਲਣ ਵਾਲਾ ਇਨਸਾਨ ਬਹੁਤ ਘੱਟ ਮਿਲਦਾ ਆ। ਸੋ ਮੈਨੂੰ ਮੇਨ ਗੱਲ ਤਾਂ ਉਹਨਾਂ 'ਚ ਇਹ ਲੱਗੀ ਆ ਕਿ ਸੱਚ ਬੋਲਦੇ ਆ, ਸਹੀ ਬੋਲਦੇ ਆ, ਜ਼ੁਲਮ ਦੇ ਖਿਲਾਫ ਬੋਲਦੇ ਆ। ਜ਼ੁਲਮ ਦੇ ਖਿਲਾਫ ਬੋਲਣ ਵਾਲਾ ਬ- ਅ, ਬੰਦਾ ਆਪਣੀ ਪ੍ਰਜਾ ਨੂੰ ਬਚਾ ਸਕਦਾ ਹੈ ਜੇ ਇਹੋ ਜਿਹੇ ਬੰਦੇ ਨੂੰ ਰਾਜਾ ਵੀ ਬਣਾ ਦਿੱਤਾ ਜਾਵੇ। ਜਿਵੇਂ ਤੁਸੀਂ ਇਹਨਾਂ ਨੂੰ ਪੁੱਛਿਆ ਹੀ ਜੇ ਸੀ ਐਮ ਬਣਾ ਦੇਣ, ਮੈਨੂੰ ਲੱਗਦਾ ਜੇ ਸੀ ਐਮ ਬਣਾਤਾ ਤਾਂ ਸਾਡੇ ਪੰਜਾਬ ਵਰਗੀ ਕੋਈ ਸਟੇਟ ਰਹਿ ਨਹੀਂ ਜਾਣੀ। ਸੋ ਇਹ ਮੈਨੂੰ ਲੱਗਦਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਸੱਚਾ ਦਾ ਸੁੱਚਾ ਰਾਜ ਦੁਬਾਰਾ ਆ ਜਾਏਗਾ ਜੇ ਇਹੋ ਜਿਹਾ ਮਾਹੌਲ ਬਣ ਗਿਆ ਤਾਂ।
ਭੈਣੇ।
ਇੱਕ ਬਹੁਤ ਹੀ ਸ਼ਰਮਨਾਕ ਗੱਲ ਸਾਡੇ ਸਾਹਮਣੇ ਆਈ ਹੈ ਕਿ ਸਾਡੇ ਮਗਰੋਂ ਸ਼ੰਭੂ ਬਾਰਡਰ ਤੇ ਜਿੱਥੇ ਸਾਡੀ ਅ, ਅਸੀਂ ਸੇਵਾ ਕਰ ਰਹੇ ਸੀ ਨਿਰੰਤਰ, ਉੱਥੇ ਅ, ਚੋਰੀ ਹੋ ਗਈ ਹੈ, ਜਿੱਥੋਂ ਕਿ ਸਾਡਾ ਕੂਲਰ, ਇਨਵੇਟਰ ਤੇ ਫਰਾਟਾ ਅ, ਚੱਕਿਆ ਗਿਆ ਹੈ, ਸਾਨੂੰ ਦੱਸਣ ਸੁਣਨ ਚ ਆਇਆ ਹੈ। ਅਤੇ ਅ, ਜਾਲੀ ਵੀ ਉੱਥੇ ਸਾਨੂੰ ਵੀਡੀਓ ਕਾਲ ਤੇ ਦਿਖਾਇਆ ਗਿਆ ਕਿ ਉੱਥੇ ਜਾਲੀ ਫਾੜ ਕੇ ਵੀ ਸਮਾਨ ਕੱਢਿਆ ਗਿਆ ਹੈ। ਹੁਣ ਆਪਾਂ ਉੱਥੇ ਜਾ ਕੇ ਦੇਖਾਂਗੇ ਕਿ ਹੋਰ ਕੀ ਕੀ ਉੱਥੋਂ ਚੋਰੀ ਹੋਇਆ ਹੈ। ਬਟ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈ ਕਿ ਪਹਿਲਾਂ ਸਾਡੀ ਗੱਡੀ ਤੇ ਇੱਦਾਂ ਝਰੀਟਾਂ ਪਾਈਆਂ ਗਈਆਂ ਔਰ ਹੁਣ ਉੱਥੇ ਚੋਰੀ ਹੋ ਗਈ। ਸੋ ਅ, ਮੈਂ ਬੇਨਤੀ ਕਰੂੰਗੀ ਕਿ ਜੋ ਵੀ ਇਹ ਸਭ ਚੀਜ਼ਾਂ ਕਰ ਰਹੇ ਨੇ, ਬੇਨਤੀ ਹੈ ਉਹਨਾਂ ਨੂੰ ਜੀ ਇੱਦਾਂ ਨਾ ਕਰੋ, ਅਸੀਂ ਤੁਹਾਡਾ ਕੁਛ ਇੱਦਾਂ ਦਾ ਨਹੀਂ ਵਿਗਾੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।